ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਵੈੜਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਆ, ਤਿੰਨ ਗੱਭਣਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਬਾਈ।
ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਹਾਂ ਡਾਕਟਰ ਸਾਹਿਬ, ਬੱਬੂ ਹੈ ਜੀ, ਪਿੰਡ ਸਲਾਬਤਪੁਰਾ ਜੀ ਆਪਣਾ, ਜ਼ਿਲ੍ਹਾ ਆਪਾਂ ਨੂੰ ਬਠਿੰਡਾ ਪੈਂਦਾ ਜੀ, ਰਾਮਪੁਰਾ ਫੂਲ ਨੇੜੇ ਆਪਣੇ ਭਦੌੜ ਰਹਿ ਗਿਆ ਜੀ, ਭਗਤਾ ਭਾਈ ਰੂਪਾ।
ਜ਼ਿਲ੍ਹਾ ਬਾਈ, ਤਹਿਸੀਲ ਬਾਈ, ਨੇੜੇ ਪਿੰਡ ਬਾਈ, ਮੋਬਾਈਲ ਨੰਬਰ ਬੋਲ।
ਤਿਹੱਤਰ ਚਾਰ ਤਿਹੱਤਰ ਜੀ ਸਤਾਰਾਂ ਤਿੰਨ ਸਤਾਰਾਂ।
ਇਹ ਬਾਈ ਦਾ ਕੰਟੈਕਟ ਨੰਬਰ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ, ਕਦੋਂ ਸੂਈ ਹੈ ਵੀਰੇ?
ਇਹ ਡਾਕਟਰ ਸਾਹਿਬ ਪਹਿਲਾ ਸੂਆ ਸੂਈ ਹੈ ਜੀ, ਇਹ ਸੁਬਾਹ ਦੀ ਸੂਈ ਹੈ ਜੀ ਤੇ ਇਹਦਾ ਬੱਚਾ ਡੈੱਡ ਹੋ ਗਿਆ ਜੀ।
ਐਕਸਪਾਇਰ ਹੋ ਗਿਆ ਹੈ।
ਹਾਂਜੀ, ਜੇਰ ਜੂਰ ਜੀ ਸਾਰਾ ਕੁਝ ਓਕੇ ਇਹਦਾ ਪੈ ਗਈ ਜੇਰ ਜੂਰ ਤਾਂ ਦਿਖਾ ਦਿੰਦੇ ਮੈਂ ਤੁਹਾਨੂੰ, ਜੇਰ ਦਿਖਾ ਦਿੰਦੇ ਆ ਜੀ।
ਤੇ ਕਿੰਨਾ ਕੁ ਦੁੱਧ ਦੇ ਦੂ? ਠੀਕ ਆ, ਠੀਕ ਆ, ਜੇਰ ਦਿਖਾ ਦੇ ਬਾਈ। ਆਰਡਰ ਕਮਾਲ ਦਾ ਬਾਈ। ਕਿੰਨਾ ਦੁੱਧ ਦੇ ਦੂ? ਦੁੱਧ ਕਿੰਨਾ ਕੁ ਦੇ ਦੂ ਐਸਟੀਮੇਟ?
ਦੁੱਧ ਪੰਦਰਾਂ ਸੋਲਾਂ ਕਿਲੋ ਦੀ ਉਮੀਦ ਹੈ ਜੀ, ਜਿਹੜੇ ਹਿਸਾਬ ਨਾਲ ਥਣ ਲੇਵਾਗਾ।
ਤੇ ਜੇਰ ਆ ਪਈ ਆ ਬਾਈ, ਰੱਖੀ ਬੈਠਾ, ਓਕੇ ਆ ਬਾਈ, ਧਰ ਦੇ ਪਰੇ।
ਜੇਰ ਜੂਰ
ਜੇਰ ਕੰਪਲੀਟ ਆ, ਓਕੇ ਆ ਬਾਈ। ਤੇ ਥਣ ਬਹੁਤ ਚੰਗਾ। ਚਬਾਈ ਕਿਵੇਂ ਆ?
ਚਵਾਈ ਬਹੁਤ ਸੋਹਣੀ ਹੈ ਡਾਕਟਰ ਸਾਹਿਬ। ਅਜੇ ਤਾਂ ਤੁਹਾਨੂੰ ਪਤਾ ਨਾ ਥਣ ਥਣ ਹੋਰ ਵੀ ਕੱਢ ਜਾਣਾ ਜੀ ਇਹਨੇ, ਜਿਵੇਂ ਪਲੂਣ ਬੱਚੇ ਮੂੰਹੋਂ ਚਾਰ ਦੰਦ ਆ ਜੀ।
ਠੀਕ ਆ ਬਾਈ। ਹੂੰ ਠੀਕ ਆ ਬਾਈ। ਹੂੰ ਆਰਡਰ ਬਹੁਤ ਕਮਾਲ ਦਾ, ਫੁੱਲ ਕੱਦ ਆ, ਛੋਟੀ ਨਾ ਮੰਨਿਓ, ਠੰਡੀ ਸੀਲ ਫੁੱਲ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਇਹ ਤਾਂ ਥੋੜੀ ਡਰਦੀ ਆ, ਜਿਵੇਂ ਮਰਜ਼ੀ ਹੱਥ ਪਈ। ਲਓ ਜੀ, ਨੇੜੇ ਕਰਕੇ ਦਿਖਾ ਦਿਓ। ਲਓ ਜੀ,
ਲੈ ਲੇਵਾ ਚੈੱਕ ਕਰੋ, ਕਮਾਲ ਦਾ ਥਣ ਬਹੁਤ ਚੰਗਾ ਹੈ ਨਾ।
ਬਾਹਲਾ ਚੰਗਾ ਥਣ ਜੀ, ਮੂਹਰੋਂ ਦਿਖਾ ਦਿਓ ਜੀ, ਉਹ ਕੰਮ ਨਹੀਂ ਹੋਊਗਾ ਜੀ।
ਹੂੰ ਮੂਹਰੋਂ ਲੇਵਾ ਚੈੱਕ ਕਰਵਾ ਨੇ, ਕਿਆ ਬਾਤ ਹੈ। ਹੂੰ ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ ਹੈ ਨਾ ਯਾਰ।
ਐ ਠੰਡੀ ਸੀ ਲਾਈ ਬੈਠੇ ਰਹੋ, ਜਿਵੇਂ ਪਲੂਣ ਆ ਐ ਨਹੀਂ, ਜਿਵੇਂ ਮਰਜ਼ੀ ਬੈਠੇ ਰਹੋ।
ਕਿਆ ਬਾਤ ਆ ਬਾਈ, ਖੋਲ ਦੇ ਮਾੜੀ, ਤੋਰ ਦੇ। ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਥਣ ਚੰਗਾ ਤੇ ਸੂਈ ਸਵਾਈ ਆ।
ਆ ਜਾ ਪੁੱਤ
ਜੇਰ ਬਾਈ ਬੱਠਲ 'ਚ ਰੱਖੀ ਬੈਠਾ। ਫੇਸ ਦੀ ਬਿਊਟੀ ਦੇਖੋ, ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਫੁੱਲ ਆ ਬੈਠ ਦੇ ਵਿੱਚ।
ਬਚ ਕੇ।
ਤੋਰਾ ਚੈੱਕ ਕਰ ਲਓ। ਬਾਕੀ ਬੈੜ ਅੰਗਾ ਕਿ ਨਹੀਂ?
ਹਾਂਜੀ, ਬੈੜ ਆ ਜੀ, ਪਹਿਲਾ ਸੂਆ ਗਈ, ਕੱਦ ਵਾਲੀ ਆ, ਕੋਈ ਛੋਟੀ ਨਹੀਂ ਗੀ।
ਹੂੰ ਐ ਨਹੀਂ ਵੀ ਸੂਇਆ ਜਾਂ ਬੈੜ ਜਮਾ ਹਜੇ ਮੰਨ ਕੇ ਚਲੋ ਬੱਚੀ ਹੋਈ ਆ, ਛੋਟੀ ਉਮਰ।
ਨਹੀਂ ਨਹੀਂ, ਹਾਂਜੀ, ਸਾਰੀਆਂ ਅੱਜ ਪਹਿਲਣਾ ਵੱਛੀਆਂ ਜੀ, ਜਿੰਨੀਆਂ ਵੀ ਵਿਚਾਰੇ ਸਾਰੀਆਂ ਪਹਿਲਣਾ ਜੀ।
ਹੂੰ ਠੀਕ ਆ ਬਾਈ।
ਲੋ
ਕੀ ਮੁੱਲ ਆ ਜਾਇਜ਼ ਆ?
ਡਾਕਟਰ ਸਾਹਿਬ, ਆਪਣੀ ਤਾਂ ਮਹਿੰਗਾ ਹੋਇਆ ਵਾ ਕੰਮ ਹੁਣ, ਬੱਚਾ ਐਕਸਪਾਇਰ ਹੋਣੇ ਕਰਕੇ ਫਿਰ ਤੁਹਾਨੂੰ ਵੀ ਪਤਾ ਹਨਾ, ਉਸ ਭਾਅ ਦਾ ਕਿੱਥੇ ਵਿਕਦਾ ਡੰਗਰ ਫਿਰ ਹਨਾ।
ਠੀਕ ਹੈ ਬਾਈ, ਸਹੀ ਹੈ।
ਚਲ ਜਿਹਨੇ ਦੁੱਧ ਪੀਣ ਨੂੰ ਲੈਣੀ ਉਹਨੂੰ ਬੱਚੇ ਤੋਂ ਲੈਣਾ ਵੀ ਕੀ ਆ।
ਹੂੰ ਠੀਕ ਹੈ ਬਾਈ।
ਤੇ ਇਹ ਦੇ ਦਿਆਂਗੇ ਜੀ, ਮੰਨ ਕੇ ਚੱਲੋ ਆਪਾਂ ਸਾਢੇ ਅੜਤਾਲੀ ਹਜ਼ਾਰ ਦੀ ਵੱਛੀ।
ਸਾਢੇ ਅੜਤਾਲੀ ਹਜ਼ਾਰ ਮਾਨਤਾਨ ਹੋ ਜਾ।
ਹਾਂਜੀ, ਬਾ ਮਾਨਤਾਨ ਜੀ ਫਿਰ ਤੁਹਾਨੂੰ ਪਤਾ ਹੀ ਹੈ, ਹੁਣ ਤਾਂ ਆਪਾਂ ਨੂੰ ਵੱਧ ਘੱਟ ਹੀ ਹੁੰਦਾ ਹਨਾ।
ਸਹੀ ਗੱਲ ਆ ਬਾਈ, ਜਮਾ।
ਉਹ ਤਾਂ ਬੱਚੀ ਸੱਠ ਹਜ਼ਾਰ ਦੀ ਸੀ, ਆਪਾਂ ਨੂੰ ਵੀ ਪਤਾ ਨਾ ਪਤਾ,
ਹੂੰ ਜਮਾ ਜਾਇਜ਼ ਮੁੱਲ ਆ ਬਾਈ, ਸਾਢੇ ਅੜਤਾਲੀ ਹਜ਼ਾਰ ਦੀ ਬੈੜ ਬਾਈ ਕਹਿੰਦਾ ਦੇ ਦਿਆਂਗੇ। ਮਾਨਤਾਨ ਮਾੜਾ ਮੋਟਾ ਕੋਈ ਚੱਕਰ ਨਹੀਂ ਹੋ ਜਾਊਗਾ।
ਆਪਣੀ ਤਾਂ ਮਹਿੰਗੀ ਲਈ ਵੀ ਹੈ ਜੀ।
ਠੀਕ ਆ ਬਾਈ। ਹੂੰ ਤੋਰਾ ਇੱਕ ਨੰਬਰ, ਥਣ ਇੱਕ ਨੰਬਰ, ਚਵਾਈ ਵੀ ਬਾਈ ਕਹਿੰਦਾ ਇੱਕ ਨੰਬਰ, ਕੱਦ ਵੀ ਚੰਗਾ।
ਹਾਂਜੀ, ਸੁਬਾਹ ਦੀ ਸੂਈ ਵੀ ਹੈ ਜੀ, ਜੇਰ ਜੂਰ ਤਾਂ ਪੈ ਗਈ ਜੀ ਇਹਦੀ ਸਾਰਾ ਕੁਛ।
ਹੂੰ ਠੀਕ ਆ ਬਾਈ।
ਹਾਂਜੀ,
ਲੇਵੇ ਦੀ ਸਫਾਈ ਵਾਲੀ ਕਹਿੰਦਾ।
ਸਫਾਈ ਬਾਹਲੀ ਚੰਗਾ ਤੇ ਆਰਡਰ ਦੇਖੋ ਜੀ ਕਿੰਨਾ ਫਿਕਸ ਆ, ਆਏ ਨਹੀਂ ਵੀ ਕੋਈ ਟੁੱਟਵਾਂ ਜਿਹਾ ਆਰਡਰ ਹੋਊਗਾ।
ਹੂੰ ਹੂੰ ਸਹੀ ਆ।
ਲਓ ਜੀ, ਜਿਵੇਂ ਮਰਜ਼ੀ ਹੱਥ ਨਿਆਣਾ ਨੂੰ ਨਾ ਪਾਉਣ ਨੂੰ ਕੁਛ ਨਹੀਂ ਕਹਿੰਦੀ ਜੀ।
ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ। ਠੀਕ ਹੈ ਜੀ।
ਹਾਂਜੀ, ਨਿਆਣਾ ਨੂੰ ਨਾ ਪਾਉਣ ਨੂੰ ਕੁਛ ਨਹੀਂ ਆਂਦੀ ਜੀ, ਮੂੰਹੋਂ ਚਾਰ ਦੰਦ।
ਹੂੰ ਹੂੰ ਮੂੰਹੋਂ ਚਾਰ ਦੰਦ।
ਚੱਲ
ਅੱਗੇ ਬਾਈ ਦੋ ਨੰਬਰ ਕਿਹੜਾ ਸੂਆ ਜੀ?
ਇਹ ਵੀ ਪਲੂਣ ਵੱਛੀ ਆ, ਮੂੰਹੋਂ ਦੋ ਦੰਦ ਆ ਜੀ ਇਹ।
ਠੀਕ ਆ। ਤੇ ਓਕੇ, ਦਿਨ ਦਿਨ ਕਿੰਨੇ ਲਓ?
ਤੇ ਗਰਲੈਂਡੋ ਆ ਗਈ ਜੀ ਇਹ, ਪਿਓਰ ਇੱਕ ਨੰਬਰ ਜੀ। ਦਿਨ ਜੀ ਪੰਜ ਤੋਂ ਸੱਤ ਲੈ ਲੂਗੀ।
ਓਕੇ ਬਾਈ, ਠੀਕ।
ਹਾਂਜੀ, ਠੰਡੀ ਦੇਖੋ ਜੀ ਇਹ ਵੀ ਕਿੰਨੀ ਲਓ, ਬਾਹਲੀਆਂ ਢਿੱਲਾਂ ਜੀ।
ਢਿੱਲਾਂ ਢੁੱਲਾਂ ਬਹੁਤ ਪਈਆਂ ਹਨਾ।
ਲਓ ਲਓ ਜੀ,
ਢਿੱਲਾਂ ਦੇਖੋ ਬਾਈ, ਥਣ ਬਹੁਤ ਚੰਗਾ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ ਲੈ।
ਢਿੱਲ ਦਿਖਾ ਦਿਓ ਜੀ।
ਸਾਰੀਆਂ ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੋਹਣਾ।
ਬਾਹਲੀ ਬਰੀਕੀ ਹੈ ਜੀ ਇਹਦੇ ਵਿੱਚ, ਜਿੰਨੀ ਕਹਿ ਦੋ ਉਨੀ ਆ।
ਹਾਂ, ਤੇ ਠੰਡੀ ਵਾਲੀ ਹੈ ਨਾ।
ਬਾਹਲੀ ਠੰਡੀ, ਜਿਵੇਂ ਮਰਜ਼ੀ ਬੈਠੇ ਰਹੋ, ਕੋਈ ਚੱਕਰ ਹੀ ਨਹੀਂ, ਫੁੱਲ ਜਾਨ ਜਿੰਦ, ਫੁੱਲ ਠੰਡੀ ਸੀਲ।
ਹੂੰ, ਸਹੀ ਗੱਲ ਆ।
ਲਓ ਜੀ,
ਲੈ ਬਾਈ, ਬਾਕੀ ਆ ਨਸਲ ਬਹੁਤ ਘੱਟ ਮਿਲਦੀ ਆ।
ਇਹ ਤਾਂ ਮਿਲਦੀ ਨਹੀਂ ਜੀ, ਗਰਲੈਂਡੋ ਤਾਂ ਬਹੁਤ ਘੱਟ ਮਿਲਦੀ, ਨਾਲੇ ਪਹਿਲਾ ਸੂਆ ਵੱਛੀ ਤਾਂ ਬਹੁਤ ਘੱਟ ਜੀ।
ਹੂੰ, ਬਹੁਤ ਘੱਟ ਮਿਲਦੀ। ਸਹੀ ਗੱਲ ਆ ਬਾਈ।
ਹਾਂਜੀ, ਕਹਿਣ ਦੀ ਗੱਲ ਨਹੀਂ, ਕੋਈ ਵੀ ਭੈਣ ਭਰਾ ਆਊਗਾ ਆਪਣੇ ਕੋਲੇ ਹਨਾ, ਆਪਦੇ ਦੰਦ ਚੈੱਕ ਕਰਕੇ ਲਿਜਾਵੇ।
ਹੂੰ, ਤੋਰ ਦੇ ਬਾਈ। ਹੂੰ, ਠੀਕ ਆ ਬਾਈ,
ਉਹ ਇੱਕ ਤਾਂ ਬੰਦਾ ਕਹਿ ਦਿੰਦਾ ਵੀ ਹਾਂ ਜੀ ਹੈਗੀ ਆ, ਉਹ ਕੰਮ ਨਹੀਂ ਹੋਊਗਾ।
ਸਹੀ ਆ।
ਜਿਹੜੀ ਨਹੀਂ ਤਾਂ ਨਹੀਂ, ਜਿਹੜੀ ਹੈਗੀ ਤਾਂ ਆ ਜਾ ਪੁੱਤ।
ਹੂੰ, ਠੀਕ ਆ ਬਾਈ।
ਥੋੜੀ ਇਹ ਰੱਸੇ ਦੀ ਔਲ ਮੰਨਦੀ ਆ।
ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ ਬਾਈ, ਫੁੱਲ ਬਰੀਡ ਆ। ਫੇਸ ਦੀ ਬਿਊਟੀ ਦੇਖੋ, ਬੋਦੀ ਬਾਦੀ ਪੂਰੀ ਚੰਗੀ।
ਨਸਲ ਦਿਖਾ ਦਿਓ ਜੀ ਕਿੰਨੀ ਹੈ।
ਕਿਆ ਬਾਤ, ਬਰੀਡ ਵਾਲੀ ਆ ਨਾ ਬੈੜ ਤੇ।
ਆ ਜਾ ਪੁੱਤ, ਆ ਜਾ, ਆ ਜਾ। ਹਾਂਜੀ,
ਹੂੰ, ਥੋੜਾ ਜੱਗਦੀ ਆ ਥੱਲੇ ਉੱਤੋਂ।
ਜਾਗਦੀ ਆ ਜੀ, ਆਹ ਹੱਥ ਲਿਆਰਾ ਨਹੀਂ ਪਾਇਆ ਸੀ।
ਹੂੰ, ਠੀਕ ਆ ਬਾਈ।
ਹਾਂ, ਸੰਗਲ ਚ ਹੀ ਸੀ ਵੱਛੀ ਇਹ,
ਕੱਚੀ ਕੱਚੀ ਆ ਕੱਲੀ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ ਜਿੱਦੇ ਬੈੜ ਤਿਆਰ ਹੋ ਗਈ ਨਾ ਦੱਸੂਗੀ ਕਿ ਨਹੀਂ ਬਾਈ।
ਕੱਚੀ ਕੱਚੀ ਆ ਜੀ ਕੱਲੀ ਬਸ। ਹਾਂਜੀ, ਦੁੱਧ ਦੇਣਾ ਵੱਛੀ ਨੇ ਸਤਾਰਾਂ ਅਠਾਰਾਂ ਕਿਲੋ ਖੁੱਲਾ ਪਹਿਲੇ ਸੂਏ ਚ ਜੀ।
ਹੂੰ, ਠੀਕ ਆ।
ਦੇਖੋ ਜੀ ਹੁਣ ਤੋਰਾ ਦੇਖੋ
ਹੂੰ, ਤੋਰਾ ਦੇਖੋ, ਇੱਕ ਨੰਬਰ ਆ।
ਨਾ ਪਤਨਾ ਆਇਆ ਨਹੀਂ ਵੀ ਉੱਥੇ ਖੜੀ ਨਹੀਂ, ਇੱਥੇ ਖੜੀ ਨਹੀਂ।
ਹੂੰ, ਲੈ ਗਲੀ ਦੇ ਵਿਚਾਲੇ ਖੜੇ ਆ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਲਓ ਜੀ, ਮਾਹੇ ਜਿੱਥੇ ਮਰਜੀ ਪੂੰਛ ਚੱਕ ਲੈਣੀ ਜੀ ਇਹਨੇ ਬਸ।
ਹਾਂ, ਕੀ
ਖਾਣ ਪੀਣ ਸਾਰਾ ਕੁਛ ਜੀ ਓਕੇ ਆ।
ਮੁੱਲ ਕੀ ਹੈ ਵੀਰੇ ਜਾਇਜ਼?
ਡਾਕਟਰ ਸਾਹਿਬ ਇਹ ਸਾਢੇ ਅਠਵੰਜਾ ਹਜ਼ਾਰ ਦੀ ਵੱਛੀ ਦੇ ਦਿਆਂਗੇ ਜੀ।
ਸਾਢੇ ਅਠਵੰਜਾ ਹਜ਼ਾਰ ਦੀ ਵੜ ਬਾਈ ਕਹਿੰਦਾ ਦੇ ਦਿਆਂਗੇ, ਮਾਨ ਤਾਨ ਮਾੜਾ ਮੋਟਾ ਹੋ ਜੂ, ਦੋ ਦੰਦ।
ਲਓ ਜੀ, ਮੂੰਹੋਂ ਦੋ ਦੰਦ ਜੀ।
ਓਕੇ ਆ।
ਆ ਜਾ, ਕੋਈ ਛੋਟੀ ਨਾ ਮੰਨ ਕੇ ਆਵੇ, ਸਵਾ ਕੁ ਦੋ ਸਾਲ ਦੀ ਡਾਕਟਰ ਸਾਹਿਬ ਹਜੇ ਇਹ।
ਮੁੱਲ ਵੀ ਬਾਈ ਨੇ ਜਮਾ, ਹਾਂ ਜਮਾ ਜਾਇਜ਼ ਮੁੱਲ ਰੱਖਿਆ, ਖਿੱਚ ਕੇ ਬਾਹਲਾ ਮੁੱਲ ਨਹੀਂ ਰੱਖਿਆ ਬਾਈ ਨੇ।
ਹਾਂਜੀ, ਆ ਜਾ ਪੁੱਤ, ਆ ਜਾ, ਆ ਜਾ।
ਬਿਊਟੀ ਪੱਖ, ਮਿਲਕ ਪੱਖ, ਸਾਰੀਆਂ ਗੱਲਾਂ ਓਕੇ। ਥਣ ਬਹੁਤ ਚੰਗਾ, ਕੋਈ ਥਣ ਨਹੀਂ ਛੋਟਾ ਜਿਵੇਂ ਪਲਾਉਣਾ।
ਮੁੱਠੀ ਵਾਲਾ ਥਣ ਜੀ, ਬਹੁਤ ਦੂ ਚੰਗਾ ਜੀ।
ਹੂੰ,
ਇੱਧਰ ਪੁੱਤ, ਕੋਈ ਵੀ ਭੈਣ ਭਰਾ ਆਪਣੇ ਤੋਂ ਜੇਰ ਦੀ, ਜੇ ਕੋਈ ਸੂਈ ਵੀ ਇਹਦੀ ਭਾਰ ਦੀ, ਕੁਛ ਸਾਰੇ ਕਾਸੇ ਦੀ ਗਾਰੰਟੀ ਹੋਈ ਆਪਣੀ।
ਓਕੇ ਬਾਈ।
ਐ ਨਹੀਂ ਹੋਊਗਾ ਪਸ਼ੂ ਗਰਮ ਹੋਊਗਾ ਜੇ ਕੋਈ ਆਨਲਾਈਨ ਮੰਗਾਉਂਦਾ ਭੈਣ ਭਰਾ।
ਹੂੰ, ਸਹੀ ਆ। ਹੂੰ,
ਲਓ ਜੀ, ਜਿੱਥੇ ਮਰਜ਼ੀ ਬੈਠੇ ਰਹੋ, ਜਿਵੇਂ ਮਰਜ਼ੀ ਬੈਠੇ ਰਹੋ। ਲਓ ਜੀ, ਲਓ ਜੀ, ਜਿਵੇਂ ਮਰਜ਼ੀ ਬੈਠੇ ਰਹੋ ਜੀ।
ਸਹੀ ਆ ਬਾਈ, ਕਿਆ ਬਾਤ। ਅੱਗੇ ਭਰਾ ਤਿੰਨ ਨੰਬਰ ਕਿਹੜਾ ਸੂਆ ਜੀ?
ਇਹ ਵੀ ਪਹਿਲਾ ਸੂਆ ਸਾਹਿਬ, ਇਹ ਵੀ ਪੰਜ ਤੋਂ ਚਾਰ ਦਿਨ ਲਊ ਜੀ।
ਕਿੰਨੇ ਦਿਨ ਲਊ? ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਦੁੱਧ ਸਤਾਰਾਂ ਅਠਾਰਾਂ ਕਿਲੋ ਦੀ ਇਹਦੇ ਕੋਲੋਂ ਉਮੀਦ ਆ ਜੀ। ਲਓ ਦਿਖਾਓ ਜੀ, ਲੇਵਾ ਦਿਖਾਓ ਜੀ।
ਹੂੰ, ਫਿਟਿੰਗ ਚੈੱਕ ਕਰ ਹਨਾ ਬਾਈ, ਕਮਾਲ ਦੀ ਕੱਚੀ ਕੱਚੀ ਆ ਹਜੇ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਬਈ, ਬਣੂਗੀ ਬਹੁਤ ਹਨਾ ਬੈੜ।
ਹਾਂਜੀ, ਬਹੁਤ ਵਧੀਆ ਜੀ, ਸਾਫ ਸੁਥਰੀ, ਠੰਡੀ ਸੀਲ, ਜਿੱਥੇ ਮਰਜ਼ੀ ਬੈਠੇ ਰਹੋ।
ਹੂੰ, ਸਹੀ ਗੱਲ।
ਲਓ ਜੀ, ਬੈਠੇ ਰਹੋ ਜੀ।
ਹੂੰ, ਕਹਿਣਾ ਕੁਛ ਨਹੀਂ, ਕਿਆ ਬਾਤ ਆ।
ਲਓ ਜੀ, ਐ ਨਹੀਂ ਵੀ ਇੱਧਰ ਦੀ ਨਹੀਂ ਤਾਂ ਇੱਧਰ ਦੀ, ਜਿੱਧਰ ਦੀ ਪੂਛ ਚੱਕ ਲੈਣ ਡੰਗ। ਕੋਈ ਵੀ ਆਪਣਾ ਪਸ਼ੂ ਗਰਮ ਨਾ ਹੋਊਗਾ ਜੀ, ਜਿੱਧਰ ਮਰਜ਼ੀ ਬੈਠੇ ਰਹੋ, ਚਾਹੇ ਸੂਆ ਵਾ ਚਾਹੇ ਸੂਣ ਵਾਲਾ ਹਨਾ।
ਹੂੰ ਹੂੰ, ਸਹੀ ਆ ਬਾਈ।
ਲਓ ਜੀ, ਜਿਵੇਂ ਮਰਜ਼ੀ ਬੈਠੇ ਰਹੋ ਜੀ, ਐ ਨਹੀਂ ਹੋਊ।
ਹੂੰ, ਠੰਡੀ ਤਾਂ ਫੁੱਲ ਆ ਕਿ ਨਹੀਂ, ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ। ਪਿੱਛੇ ਤੋਂ ਚੌੜੀ ਚੂੜੀ ਦੇਖੋ ਕਿੰਨੀਆਂ ਕਰਮ ਵਾਲੀ।
ਚਲਾਈ ਦਿਖਾ ਦਿਓ ਜੀ ਕਿੰਨੀ ਆ,
ਹਾਂ, ਬਾਕੀ ਕੱਦ ਚੰਗਾ, ਛੋਟੀ ਨਾ ਮੰਨਿਓ, ਬਰੀਡ ਚੰਗੀ ਆ ਬਈ। ਥਣ ਬੜਾ ਸਾਫ਼ ਲੱਗਿਆ, ਇੱਕ ਨੰਬਰ ਥਣ ਲੱਗਿਆ ਕਰਮ ਵਾਲੀ।
ਸਫਾਈ ਫੁੱਲ ਆ ਜੀ।
ਹੂੰ,
ਆ ਜਾ ਪੁੱਤ।
ਫੇਸ ਦੇਖੋ ਹਨਾ,
ਹਾਂਜੀ,
ਬਾਕੀ ਵਹਿੜਾਂ ਹੀ ਆ ਯਾਰ ਐ ਨਹੀਂ ਹੈਗੀ ਵੀ
ਸਾਰੀਆਂ ਬਹਿੜਾਂ ਜੀ, ਪਹਿਲਾਂ ਬਹਿੜਾਂ ਸਾਰੀਆਂ ਠੰਡੀਆਂ ਸੀਲ ਆ ਜੀ।
ਵੀ ਆਹ ਸੂਆ ਵੀ ਇੱਕ ਸੂਆ ਪੀ ਲਿਆ ਗਾਹਾਂ ਨੂੰ ਮੰਨ ਕੇ ਚੱਲ
ਹਾਂਜੀ, ਗਾਂ ਨੂੰ ਕਿਹੜਾ ਵੀ ਐ ਵੀ ਭਾਵੇਂ ਪੰਜ ਸੂਏ ਚੋ ਭਾਵੇਂ ਸੱਤ ਸੂਏ ਚੋ, ਬੁੱਢੀਆਂ ਜੀਆਂ ਹੋਣ ਵਾਲੀਆਂ ਨੀ ਜੀ, ਐ ਨੀ ਕੋਈ ਗੱਲ।
ਹੂੰ ਸਹੀ ਗੱਲ ਆ ਬਾਈ। ਹੂੰ ਲੈ ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ। ਕੀ ਮੁੱਲ ਆ ਜਾਇਜ਼ ਆ ਫਿਰ?
ਡਾਕਟਰ ਸਾਹਿਬ ਇਹ ਸਾਢੇ ਛਪੰਜਾ ਹਜ਼ਾਰ ਦੀ ਵੱਛੀ ਦੇ ਦਿਆਂਗੇ।
ਸਾਢੇ ਛਪੰਜਾ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ।
ਲਓ ਜੀ, ਜਿਵੇਂ ਮਰਜ਼ੀ ਬੈਠੇ ਰਹੋ, ਐ ਨੀ ਜੀ।
ਲੈ ਰੱਸਾ ਸੜਤਾ ਧੌਣ ਤੇ ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ।
ਲਓ ਜਿਵੇਂ ਮਰਜ਼ੀ ਬੈਠੇ ਰਹੋ, ਮੁੱਠੀ ਵਾਲਾ ਕੱਢਣਾ ਵੱਛੀ ਨੇ ਥਣ ਜੀ, ਜਿੱਧਰ ਮਰਜ਼ੀ ਜਿੱਥੇ ਮਰਜ਼ੀ ਤੁਰੇ ਫਿਰੋ।
ਹੂੰ
ਕੋਈ ਵੀ ਆਪਾਂ ਵਾਰੀ ਵਾਰੀ ਕਹਿੰਦੇ ਛੋਟੀ ਨਾ ਮੰਨ ਕੇ ਆਵੇ, ਕੱਦ ਵਾਲੀ ਹੈ, ਫੁੱਲ ਜਾਨ ਵਾਲੀ ਹੈ।
ਖੜਨੀ ਖੁੜਨੀ ਬੜੀ ਚੰਗੀ ਹੈ। ਸਹੀ ਹੈ। ਹੂੰ
ਆਏ ਪੁੱਤ।
ਬਾਕੀ ਮੁੱਲ ਬਾਈ ਦੇ ਜਾਇਜ਼ ਹੁੰਦੇ ਯਾਰ, ਖਿੱਚ ਕੇ ਮੁੱਲ ਹੁੰਦੇ ਆ, ਬਾਹਲੇ ਮੁੱਲ ਨਹੀਂ ਹੁੰਦੇ।
ਹਾਂਜੀ,
ਕੱਚੀ ਆ ਬਸ, ਕੱਚੀ ਵੀ ਕੋਈ ਬਾਹਲੇ ਦਿਨਾਂ ਦੀ ਨਹੀਂ, ਪੰਜ ਚਾਰ ਦਿਨ ਹੀ ਲਊਗੀ।
ਪੱਚੀ ਵਾਲੇ ਨਹੀਂ ਜੀ, ਪੰਜ ਚਾਰ ਦਿਨ ਵਾਲਾ ਕੰਮ ਹੀ ਹੈ ਜੀ। ਹਾਂਜੀ, ਆ ਜਾ ਪੁੱਤ, ਆ ਜਾ ਆ ਜਾ।
ਅੱਗੇ ਆ ਗਈ ਭਰਾ ਚਾਰ ਨੰਬਰ, ਕਿਹੜਾ ਸੂਆ ਜੀ?
ਇਹ ਵੀ ਪਹਿਲਾ ਸੂਆ ਡਾਕਟਰ ਸਾਹਿਬ, ਐਚ ਐਫ ਕ੍ਰਾਸ ਆ ਗਈ ਇਹ।
ਇਹ ਕਿੰਨੇ ਦਿਨ ਲੈਣ? ਐਚ ਐਫ ਕ੍ਰਾਸ।
ਹਾਂਜੀ, ਦਿਨ ਜੀ ਬਸ ਇਹ ਆ ਵੀ ਇਹ ਵੀ ਪੰਜ ਤੋਂ ਚਾਰ ਦਿਨ, ਸਾਰੇ ਡੰਗਰ ਜੀ ਜਿੰਨੀਆਂ ਸੂਣ ਵਾਲੀਆਂ ਪੰਜ ਤੋਂ ਚਾਰ ਦਿਨ ਹੀ ਲੈਣਗੀਆਂ, ਇਹ ਤੋਂ ਵੱਧ ਨਹੀਂ ਲੈਣਗੀਆਂ ਜੀ ਕੋਈ ਵੀ।
ਦਿਨ ਕਿੰਨੇ ਕਿਲੋ? ਹੂੰ ਸਹੀ ਗੱਲ ਆ ਬਈ। ਢਿੱਲ ਦੇਖੋ ਹਨਾ, ਢਿੱਲ ਬਹੁਤ ਪਈ ਆ, ਸਾਰੀਆਂ ਬਾਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਸੂਣਾ।
ਪਹਿਲਾਂ ਮੈਂ ਤੁਹਾਨੂੰ ਦਿਖਾਉਣਾ ਜੀ ਕਿੰਨੀ ਠੰਡੀ ਸੀਲ ਆ, ਮਿਲਕ ਵੇਨ ਦਿਖਾਇਓ ਇਹਦੀ। ਲਓ ਜੀ, ਆਏ ਨਹੀਂ ਹੋਊਗਾ ਵੀ ਲੱਤ ਮਾਰ ਜੂ ਬੱਚੀ ਨਾ।
ਠੀਕ ਆ, ਜਿੱਧਰ ਦੀ ਪੁੱਠੇ ਪਾਸੇ ਦੀ, ਸਿੱਧੇ ਪਾਸੇ ਦੀ, ਜਿੱਧਰ ਦੀ ਮਰਜ਼ੀ ਬਹਿ ਜਾ ਕਿ ਨਹੀਂ।
ਲਓ ਜੀ, ਜਿੱਧਰ ਦੀ ਮਰਜ਼ੀ ਬਹਿ ਜਾਓ ਜੀ, ਆਏ ਨਹੀਂ ਹੋਊਗਾ, ਫੁੱਲ ਜਾਨ ਹੋਊ, ਫੁੱਲ ਜਿੰਦ ਜਾਨ ਵਾਲੀ ਹੋਊ, ਆਏ ਨਹੀਂ ਕੋਈ ਗੱਲ।
ਹੂੰ ਹੂੰ
ਲਓ ਜੀ, ਇੱਧਰ ਦੀ ਬਹਿ ਜਾਓ ਭਾਵੇਂ।
ਸਹੀ ਆ। ਹੂੰ ਲੈ ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਜਿੱਧਰ ਦੀ ਮਰਜ਼ੀ ਬਹਿ ਜਾ।
ਲਓ ਜੀ, ਮੈਂ ਕਿਹਾ ਜਿੱਥੇ ਮਰਜ਼ੀ ਬੈਠੇ ਰਹੋ, ਜਿੱਥੇ ਮਰਜ਼ੀ ਹੱਥ ਫੇਰੀ ਜਾਓ।
ਕਿਆ ਬਾਤ।
ਢਿੱਲ ਦਿਖਾਇਓ ਕਿੰਨੀ ਪਈ ਹੈ।
ਹੂੰ ਢਿੱਲ ਬਹੁਤ ਪਈ ਆ, ਲੈ ਸਾਰੀਆਂ ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੂਣਾ।
ਲਓ ਜੀ,
ਥਣ ਦਿਖਾ ਦੇ ਕਰਾਂ ਥਣ।
ਥਣ ਨੇੜੇ ਕਰਕੇ ਮਿਲਕ ਵੇਨ ਦਿਖਾਇਓ ਕਿੰਨੀ ਚੰਗੀ ਹੈ ਜੀ।
ਹੂੰ ਲੈ ਕਿਆ ਬਾਤ, ਕੱਲਾ ਕੱਲਾ ਸਫਾਈ ਵਾਲੀ ਲੇਵੇ ਦੀ ਹਨਾ।
ਬਾਹਲੀ ਸਫਾਈ ਆ, ਸਾਰੇ ਡੰਗਰਾਂ ਦੇ ਇੱਕ ਨੰਬਰ ਸਫਾਈ ਆ ਜੀ।
ਹੂੰ
ਉਵੇਂ ਨਹੀਂ ਕੋਈ ਆਸਾ ਹੋਊਗਾ ਕਿਸੇ ਨੂੰ, ਚਾਹੇ ਕੋਈ ਵਿੰਗ ਟੇਢ ਹੋਊਗੀ, ਚਾਹੇ ਕਿਸੇ ਦੇ ਫੋਟ ਛਾਂਗ ਹੋਊਗੀ, ਕਿਸੇ ਦੇ ਕੁਛ ਨਹੀਂ ਜੀ।
ਹੂੰ ਸਹੀ ਆ ਬਾਈ। ਹੂੰ ਲੈ ਬਿਊਟੀ ਚੈੱਕ ਕਰ ਲਓ ਫੇਸ ਦੀ, ਇੱਕ ਨੰਬਰ।
ਲਓ ਜੀ, ਚਮਕ ਦਮਕ ਦਿਖਾ ਦਿਓ ਕਿੰਨੀ ਹੈ।
ਹੂੰ
ਆ ਜਾ ਪੁੱਤ।
ਕੱਲੀ ਕੱਚੀ ਆ, ਪੰਜ ਚਾਰ ਦਿਨ ਇਹ ਲਊਗੀ।
ਹਾਂਜੀ
ਸਾਰੇ ਪਸ਼ੂ ਹੀ ਬਾਈ ਕਹਿੰਦਾ ਪੰਜ ਤੋਂ ਛੇ ਦਿਨ ਬਾਅਦ ਚਾਰ ਦਿਨ ਇੱਥੇ ਕੁ ਜੇ ਲੈਂਦੇ ਆ, ਕੱਚੀਆਂ ਕੱਚੀਆਂ ਨੇ ਕੱਲੀਆਂ। ਉਹ ਜਿਹੇ ਮੁੱਲ ਰੱਖਿਆ ਬਾਈ ਨੇ, ਜਮਾਂ ਜਾਇਜ਼ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ।
ਹਾਂਜੀ, ਉਹੋ ਜਿਹਾ ਫਿਰ ਮੁੱਲ ਹੋ ਗਿਆ ਹਨਾ।
ਇਹਦਾ ਕੀ ਮੁੱਲ ਆ ਜਾਇਜ਼?
ਡਾਕਟਰ ਸਾਹਿਬ ਇਹ ਸਾਢੇ ਪਚਵੰਜਾ ਹਜ਼ਾਰ ਦੀ ਬੈਠ ਦੇਵਾਂਗੇ ਜੀ।
ਸਾਢੇ ਪਚਵੰਜਾ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਾਂਗੇ।
ਨਾ ਪੁੱਤ।
ਰੱਸਾ ਸਿੜਤਾ ਧੌਣ ਤੇ, ਜਿਵੇਂ ਮਰਜ਼ੀ ਲੈ, ਗਲੀ ਦੇ ਵਿਚਾਲੇ ਖੜੇ ਆ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਲਓ ਜੀ, ਲੱਤ ਮਾਰਨ ਵਾਲਾ ਡੰਗਰ ਨਾ ਹੋਊ ਜੀ ਆਪਣੇ ਕੋਲੇ, ਬਸ ਸਿੱਧਾ ਹੀ ਹਿਸਾਬ ਆ।
ਬਾਕੀ ਯਾਰ ਠੰਡੀਆਂ ਵਾਲੀਆਂ ਹੁੰਦੀਆਂ ਆਪਣੀਆਂ ਵਹਿੜਾਂ ਹਨਾ ਬਾਈ।
ਹਾਂਜੀ ਹਾਂਜੀ,
ਹੂੰ ਲੈ।
ਇੱਥੋਂ ਦੀ ਮਰਜ਼ੀ ਹੱਥ ਫੇਰੀ ਜਾਓ, ਕੁਛ ਮਰਜ਼ੀ ਕਰੀ ਜਾਓ, ਐ ਨਹੀਂ ਹੋਊਗਾ ਵੀ ਲੱਤ ਮਾਰ ਜੂ।
ਹੂੰ ਸਹੀ ਆ।
ਇੱਧਰ ਦੀ ਆ ਕੇ ਥਾਂਲੇ ਵਾ ਦੁਬਾਰਾ ਚੈੱਕ ਕਰਾ ਦਿਓ ਨੇੜ ਦੀ।
ਹੂੰ ਕੀ ਮੁੱਲ ਆ ਫਿਰ ਜਾਇਜ਼?
ਬਸ ਇਹ ਸਾਢੇ ਪਚਵੰਜਾ ਹਜ਼ਾਰ ਦੀ ਵੱਛੀ ਦੇਵਾਂਗੇ ਜੀ।
ਜਮਾ ਜਾਇਜ਼ ਮੁੱਲ ਆ, ਸਾਢੇ ਪਚਵੰਜਾ ਹਜ਼ਾਰ ਦੀ ਬੜ ਬਾਈ ਕਹਿੰਦਾ ਦੇ ਦਿਆਂਗੇ।
ਹਾਂਜੀ, ਫੁੱਲ ਜਿੰਦ ਜਾਨ, ਭਾਰ ਭੂਰ ਦੀ ਆਪਣੀ ਪਿੱਛੇ ਦੀ ਫੁੱਲ ਗਾਰੰਟੀ ਹੋਊਗੀ।
ਹੂੰ
ਆਇਆ ਪੁੱਤ।
ਹੂੰ ਕੱਚੀ ਕੱਚੀ ਆ ਕੱਲੀ।
ਹਾਂਜੀ, ਇੱਧਰ ਦੀ ਥਾਂ ਲੇਵਾ ਦਿਖਾ ਦਿਓ, ਮਿਲਕ ਵੇਨ ਕਿੰਨੀਆਂ ਚੰਗੀਆਂ ਦੀ, ਢਿੱਲ ਢੁੱਲ ਬਹੁਤ ਪਈ ਹੈ ਜੀ।
ਸਹੀ ਗੱਲ ਆ। ਢਿੱਲਾਂ ਢੁੱਲਾਂ ਬਹੁਤ ਪਈਆਂ ਹੈ। ਲੈ ਕੱਚੀ ਕੱਚੀ ਆ ਜਮਾ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਬਸ।
ਹਾਂਜੀ
ਬਣਨਾ ਬਹੁਤ ਆ ਬੈੜ ਨੇ।
ਹਾਂਜੀ, ਬਾਕੀ ਗੋਲ ਬਹੁਤ ਹੈ ਜੀ।
ਗੋਲ ਪਈ ਆ, ਕੋਈ ਲੱਸੀ ਨਹੀਂ ਲਾਵੀਂ ਨਹੀਂ, ਕੱਦ ਵਾਲੀ ਆ, ਕੋਈ ਬਾਹਲੀ ਛੋਟੀ ਨਹੀਂ ਕਿ ਨਹੀਂ ਬਾਈ?
ਹਾਂਜੀ।
ਹੂੰ ਬਾਕੀ ਮੁੱਲ ਬਾਈ ਦੇ ਜਮਾ ਜਾਇਜ਼ ਆ, ਖਿੱਚ ਕੇ ਮੁੱਲ ਨੇਗੇ। ਨਗਸੀ ਭਰਾ ਕੋਲੇ ਚਾਰ ਚਾਰੀ ਦਿਖਾਤੇ ਬਾਈ, ਤੇ ਕਿਸੇ ਵੀਰ ਨੂੰ ਚਾਰਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।